ਸਾਡੇ ਪਿੰਡ ਦਾ ਬਾਈ ਬਹੁਤ ਬੁਰਾ ਹਾਲ ਆ। ਕੀ ਬੁਰਾ ਹਾਲ ਆ ਬਾਈ, ਇਹ ਆਪਣੀ ਜ਼ੁਬਾਨੀ ਦੱਸਣਗੇ। ਤੇ 2 ਮਿੰਟ ਵੀਡੀਓ ਨੂੰ ਪੂਰੀ ਦੇਖ ਲਓ ਮੇਰੇ ਸਾਰੇ ਭਰਾ, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਪਿੰਡ ਫੈਜ਼ਗੜ੍ਹ ਆ ਜੀ, ਜ਼ਿਲ੍ਹਾ ਲੁਧਿਆਣਾ। ਤੇ ਕੀ ਹਾਲ ਆ ਬਾਈ ਜੀ?
ਬਹੁਤ ਵਧੀਆ ਜੀ।
ਵੀ ਕਾਹਦੇ ਲਈ ਬਾਈ ਇਕੱਠ ਕਰਿਆ ਹੋਇਆ ਤੁਹਾਡਾ ਅੱਜ ਇਹ?
ਕਰਿਆ ਜੀ ਰੋਡ ਲਈ।
ਠੀਕ ਆ ਬਾਈ।
ਸਾਡੇ ਰੋਡ ਦਾ ਹਾਲ ਬੱਚਿਆਂ ਦੇ ਦੇਖੋ, ਘੁਮਾ ਕੇ ਦਿਖਾਓ ਜੀ ਇੱਧਰ ਮਾੜਾ ਜਿਹਾ।
ਠੀਕ ਆ ਬਾਈ।
ਰੋਡ ਦਾ ਸਾਡੇ ਬਹੁਤ ਬੁਰਾ ਹਾਲ ਆ ਜੀ, ਪਾਣੀ ਖੜਦਾ ਦਰਾਂ ਮੂਹਰੇ, ਇਹਦਾ ਹੱਲ ਕਰਿਆ ਜਾਵੇ। ਪਿੰਡ ਫੈਜ਼ਗੜ੍ਹ ਜੀ, ਸਕੂਲ ਹਾਈ ਸਕੂਲ ਆ ਜੀ ਸਾਡਾ। ਸਕੂਲ ਦੇ ਬੱਚੇ ਆਉਂਦੇ ਨੇ ਜਦੋਂ ਸਵੇਰੇ, ਬੁਰਾ ਹਾਲ, ਮੂਹਰੀਆਂ ਚੱਕ ਚੱਕ ਚੜ੍ਹ ਕੇ ਤੁਰਦੇ ਨੇ ਜੀ, ਡਿੱਗਦੇ ਵੀ ਨੇ ਜੀ। ਮੈਡਮਾਂ ਜਾਂ ਆਉਣਗੇ, ਉਹਨਾਂ ਨੂੰ ਵੀ ਪੁੱਛ ਲਓ ਜੀ, ਕੱਲ੍ਹ ਨੂੰ ਹੁਣ ਫੇਰ ਲਵਾਵਾਂਗੇ ਤੁਹਾਡੀ ਖਬਰ।
ਠੀਕ ਹੈ ਜੀ।
ਬਹੁਤ ਬੁਰਾ ਹਾਲ ਹੈ ਜੀ, ਕੈਮਰਾ ਘੁਮਾ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਆਹ ਦੇਖੋ ਜੀ ਰੋਡ।
ਦੇਖੋ।
ਤੇ ਆਹ ਦੇਖ ਲਓ ਜੀ, ਇਹ ਰੋਡ ਦਾ।
ਬੁੜੀਆਂ ਖੜੀਆਂ ਨੇ ਜੀ, ਇਹ ਵੀ ਦੇਖੋ।
ਆ ਜਾਓ ਇੱਧਰ ਨੂੰ ਗਾਹਾਂ ਨੂੰ।
ਆਹ ਪਿੰਡ ਫੈਜ਼ਗੜ੍ਹ ਦਾ ਰੋਡ ਆ ਜੀ ਇਹ, ਨਾਲੇ ਸਕੂਲ ਪੈ ਜਾਂਦਾ। ਤਾਂ ਦੇਖ ਲਓ ਬਾਈ।
ਇਹ ਸਿੱਧਾ ਹੀ ਜਾ ਕੇ ਪੈਲ ਰੋਡ ਨਿਕਲਦਾ ਜੀ, ਮਲੇਰਕੋਟਲਾ ਰੋਡ ਤੋਂ ਪੈਂਦਾ ਜੀ, ਪਿੱਛੇ ਹਟ।
ਪੈਲ ਨੂੰ ਨਿਕਲ ਜਾਂਦਾ ਰੋਡ ਜੀ। ਸਾਰੇ ਰੋਡ ਦਾ ਬਹੁਤ ਬੁਰਾ ਹਾਲ ਆ ਬਾਈ।
ਆਹ ਦੇਖੋ ਜੀ ਕੀ
ਆਹ ਦੇਖ ਲਓ, ਇੱਧਰ ਟੋਏ ਨੇ, ਛੋਟੇ ਛੋਟੇ ਜਵਾਕ ਸਕੂਲ ਆਉਂਦੇ ਨੇ ਇੱਧਰ ਨੂੰ।
ਹੱਥ ਬੰਨ੍ਹ ਕੇ ਬੇਨਤੀ ਹੈ ਐਮਐਲਏ ਸਾਹਿਬ ਜੀ, ਸਾਡੇ ਪਿੰਡ ਦਾ ਮਾੜਾ ਜਿਹਾ ਗੌਰ ਕਰੋ ਜੀ।
ਤਾਂ ਬਾਕੀ ਬਾਈ ਆਹ ਪਿੰਡ ਵਾਲੇ ਖੜੇ ਨੇ ਸਾਰੇ ਤੇ ਹੁਣ
ਸਾਡੇ ਪਿੰਡ ਦੀ ਗੌਰ ਕਰੋ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਆਹ ਦੇਖੋ ਸਾਡੇ ਪਿੰਡ ਦਾ ਹਾਲ ਕੀ ਹੋਇਆ ਪਿਆ। ਆਹ ਦੇਖੋ ਜੀ ਪਾਣੀ ਲੈ।
ਬਹੁਤ
ਪਾਣੀ ਆ ਦੇਖ ਲਓ, ਆਹ ਕੁਛ ਆ, ਆਹ ਦੇਖੋ, ਆਹ ਦੇਖ ਲਓ ਜੀ, ਆਹ ਪਾਣੀ।
ਤਾਂ ਪ੍ਰਸ਼ਾਸਨ ਨੂੰ ਬੇਨਤੀ ਆ ਜੀ।
ਜੀ, ਆਹ ਦੇਖੋ, ਇਹ ਮਲੇਰਕੋਟਲਾ ਰੋਡ, ਹਾਈਵੇ ਦੇ ਰੋਡ ਦੇ ਉੱਪਰ ਪਿੰਡ ਆ ਜੀ ਸਾਡਾ, ਇਸ ਤੋਂ 3 ਕਿਲੋਮੀਟਰ ਪਿੱਛੇ ਜੀ। ਆਹ ਦੇਖੋ ਹਾਲ ਦਾ ਪਿੰਡ ਦਾ ਜੀ ਹਾਲ ਆ।
ਤਾਂ ਬਾਈ ਜਿਹੜੇ ਸਵੇਰੇ ਸਕੂਲ ਜਵਾਕ ਸਕੂਲ ਆਉਂਦੇ ਨੇ।
ਜੀ ਆ ਕੇ ਦੇਖ ਲਿਓ ਜੀ ਜਵਾਕਾਂ ਦਾ ਹਾਲ ਉਰੇ।
ਬਹੁਤ ਜ਼ਿਆਦਾ ਬੁਰਾ ਹਾਲ ਆ ਵੀਰੇ।
ਕੱਪੜੇ ਲਿਬੜਦੇ ਆ। ਮੈਂ ਕਹਿੰਦਾ ਜੀ ਤੁਸੀਂ ਆ ਕੇ ਦੇਖ ਲਿਓ ਜੀ। ਆਹ ਦੇਖੋ ਹੁਣ ਟ੍ਰੈਫਿਕ ਆ ਰਹੀ ਹੈ, ਦੇਖ ਲਓ।
ਬਿਲਕੁਲ, ਬਹੁਤ ਬੁਰਾ।
ਆਹ ਦੇਖੋ ਜੀ, ਟ੍ਰੈਫਿਕ ਆਉਂਦੀ ਆ, ਦੇਖੋ। ਆਹ ਦੱਸੋ ਜੀ ਮਾੜਾ ਸਾਡੇ ਰੋਡ ਦਾ।
ਬਾਈ ਕਿਵੇਂ ਲੱਗਦਾ ਬਾਈ?
ਲੈ ਕੇ ਘਰਾਲੇ ਦੇ ਸਾਰੀ ਸਾਰੀ ਬੁਰਾ ਹਾਲ ਆ ਵੀਰੇ, ਬਹੁਤ ਜ਼ਿਆਦਾ।
ਸਾਰੀ ਉਹ ਖਰਾਬ ਆ ਬਾਈ।
ਬਹੁਤ ਲੰਘਣ 'ਚ ਦਿੱਕਤ ਆ।
ਇਹ ਦੇਖੋ ਜਾ ਕੇ ਕੰਮਾ ਘਰਾਲਾ, ਦੋ ਮਾਜਰਾ, ਪੈਲ ਜੀ, ਸਿੱਧਾ ਰਾਣਾ ਸਾਹਿਬ ਜਾ ਕੇ ਮਿਲਦਾ ਜੀ ਰੋਡ।
ਬੜੇ ਬੜੇ ਖੱਡੇ ਨੇ।
ਆਹ ਦੇਖੋ ਜੀ ਬੁੜੀਆਂ ਨਾਲੇ।
20 ਸਾਲ ਇੱਧਰ ਨੂੰ ਆ ਜਾਓ।
ਆ ਜਾਓ ਭਾਈ, ਉਰੇ ਨੂੰ ਆ ਜਾਓ। ਖੜ ਕੇ ਦੱਸ, ਆ ਜਾਓ।
ਆ ਜਾਓ ਬੀਬੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਦੱਸੋ।
ਆ ਸਾਡੇ ਜੀ ਘਰਾਲੇ ਦੇ ਮਾਸਟਰ ਸਾਹਿਬ ਆ ਗਏ।
ਮਾਸਟਰ ਜੀ, ਉਹਨਾਂ ਦਾ ਪੁੱਛੋ। ਆਹ ਰੋਡ ਦਾ ਕਿੰਨਾ ਬੁਰਾ ਹਾਲ ਆ, ਦੱਸੋ ਜੀ।
ਦੇਖ ਲਓ ਜੀ, ਖੜੇ ਖੜੇ ਹੋ ਮਾਸਟਰ ਜੀ।
ਆਹ ਰੋਡ ਦਾ ਦੱਸੋ ਕਿੰਨਾ ਬੁਰਾ ਹਾਲ ਆ ਜੀ।
ਆ ਜਾਓ ਜੀ, ਮਾਸਟਰ ਜੀ ਦੀ ਵੀਡੀਓ ਬਣਾਓ।
ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ? ਰੋਡ ਦਾ ਕੀ ਹਿਸਾਬ ਕਿਤਾਬ ਆ ਜੀ?
ਬਹੁਤ ਬੁਰਾ ਹਾਲ ਹੈ, 4-5 ਸਾਲ ਤੋਂ ਆਪਣੇ ਇਹ ਰੋਡ ਬਣੀ ਨਹੀਂ।
ਹਾਂਜੀ। ਨਰਕ ਹੈ ਜੀ, ਨਿਰਾ ਨਰਕ
ਨਰਕ ਹੈ ਤੇ ਇੱਥੇ ਲੋਕਾਂ ਦੇ ਬਹੁਤ ਐਕਸੀਡੈਂਟ ਹੁੰਦੇ ਨੇ, ਲੋਕਾਂ ਦੇ ਸੱਟਾਂ ਲੱਗਦੀਆਂ, ਡਿੱਗ ਪੈਂਦੇ ਨੇ ਲੋਕ, ਤੇ ਇਹਨੂੰ ਜਲਦੀ ਜਲਦੀ ਬਣਾਇਆ ਜਾਵੇ।
ਮਾਸਟਰ, ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਜੀ, ਜ਼ਰੂਰ ਸਾਡੀ ਇਹ ਰਿਕੁਐਸਟ ਸੁਣੀ ਜਾਵੇ ਜੀ।
ਤਿੰਨ ਪਿੰਡਾਂ ਮੰਗ ਹੈ।
ਤਾਂ ਰੋਡ
ਜ਼ਿਆਦਾ ਰੋਡ ਦਾ ਬੁਰਾ ਹਾਲ ਆ ਜੀ।
ਤੇ ਪ੍ਰਸ਼ਾਸਨ ਨੂੰ ਤੇ ਐਮਐਲਏ ਸਾਹਿਬ ਨੂੰ ਬੇਨਤੀ ਹੈ ਵੀ ਇਹਨੂੰ ਜਲਦੀ ਜਲਦੀ ਬਣਾਇਆ ਜਾਵੇ।
ਚਾਰ ਪਿੰਡਾਂ ਨੂੰ ਰੋਡ ਜਾਂਦਾ ਜੀ ਇਹ।
ਚਾਰ ਪੰਜ ਪਿੰਡਾਂ ਨੂੰ ਜਾਂਦਾ ਜੀ।
ਠੀਕ ਨਹੀਂ ਜੀ?
ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਰਿਕੁਐਸਟ ਹੈ ਜੀ, ਆ ਕੇ ਤੁਸੀਂ ਬੱਚਿਆਂ ਦਾ ਹਾਲ ਦੇਖ ਲਿਓ ਜੀ ਸਵੇਰੇ ਕੀ ਹੁੰਦਾ।
ਨਾਲ ਸਕੂਲ
ਮੈਡਮਾਂ ਦਾ, ਟੀਚਰਾਂ ਦਾ, ਬੱਚਿਆਂ ਦਾ ਬਹੁਤ ਬੁਰਾ ਹਾਲ ਆ ਜੀ। ਤੇ ਸਾਡੇ ਮਾਸਟਰ ਸਾਹਿਬ ਖੜੇ ਨੇ ਜੀ ਇਹ।
ਨੇ ਸਾਰੇ ਹੀ ਕੰਮ।
ਹਾਂ ਜੀ, ਹਾਂ ਜੀ, ਹਾਂ ਜੀ।
ਮਾਸਟਰ ਸਾਹਿਬ ਨੇ ਪੜ੍ਹਾ ਕੇ ਨੇ ਉਰੇ ਵੀ।
ਤਾਂ ਰੋਡ ਦਾ ਬਾਈ ਬਹੁਤ ਬੁਰਾ ਹਾਲ ਆ।
ਬਹੁਤ ਜ਼ਿਆਦਾ ਹੀ, ਗਿਰਦੇ ਬਹੁਤ ਟੁੱਟੇ ਆ ਬਈ।
ਤੇ ਆ ਖੜੇ ਸੀ ਪਿੰਡ ਫੈਜ਼ਗੜ੍ਹ।
ਅਸੀਂ ਕਿਹੜਾ ਕੋਈ ਉਹ ਕਹਿੰਦਾ, ਦੇਖੋ ਲੈ, ਆਹ ਲੈ।
ਉਹ ਸਿਰੇ ਤੱਕ ਹੀ ਦੱਸੋ।
ਬਹੁਤ ਬੁਰਾ ਹਾਲ ਆ ਜੀ।
ਆਹ ਦੇਖ ਲਓ, ਗਿੱਟੇ ਗਿੱਟੇ ਦਾ ਪਾਣੀ ਫਸਦਾ, ਮੀਂਹ ਪੈਂਦਾ।
ਤੇ ਬੀਬੀ ਬੋਲਣਾ, ਆ ਜਾਓ, ਕੁਛ ਦੱਸੋ ਜੀ।
ਆ ਜਾਓ ਮਾਸੀ।
ਸਾਡੀਆਂ ਮਾਤਾਵਾਂ ਖੜੀਆਂ ਨੇ ਜੀ ਇੱਧਰ।
ਬੁੜੀਆਂ ਸਾਡੀਆਂ ਅੱਕੀਆਂ ਪਈਆਂ ਨੇ ਜੀ। ਅੱਗੇ ਵੀ ਬਣਾ ਲਓ ਜੀ। ਖੜੀਆਂ ਨੇ, ਸਿਆਣੀਆਂ ਨੇ ਜੀ। ਜਦੋਂ ਗੁਰੂ ਘਰ ਜਾਂਦੀਆਂ ਨੇ, ਅੱਵਲ ਤਾਂ ਜਦੋਂ ਮੀਂਹ ਪੈ ਜਾਂਦਾ ਗੁਰੂ ਘਰ ਜਾ ਹੀ ਨਹੀਂ ਹੁੰਦਾ ਜੀ, ਨਾ ਇਹਨਾਂ ਤੋਂ ਤੁਰ ਹੁੰਦਾ। ਇੰਨੇ ਇੰਨੇ ਗੋਡੇ ਗੋਡੇ ਪਾਣੀ ਦੇ ਵਿੱਚ ਜੀ ਬਹੁਤ ਬੁਰਾ ਹਾਲ ਆ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ, ਸੋਹਣ ਸਾਹਿਬ ਨੂੰ ਜ਼ਰੂਰ ਬੇਨਤੀ ਹੈ ਜੀ, ਇਹਦੀ ਸਾਡੀ ਹੱਲ ਕਰੋ, ਰਿਕੁਐਸਟ ਹੈ ਵੈਸੇ।
ਹਾਂਜੀ। ਆਹ ਦੇਖ ਲਓ, ਆਹ ਗੱਡੀ ਕਿੰਨੀ ਹੌਲੀ ਹੌਲੀ ਜਾ ਰਹੀ ਹੈ।
ਜੱਗੀ ਦਾ ਪ੍ਰਸ਼ਨ ਹੈ, ਜੱਗੀ ਸਾਹਿਬ ਖੜੇ ਹੋ ਮਾੜਾ ਜਿਹਾ।
ਆਹ ਦੱਸੋ ਜੀ ਰੋਡ ਦਾ।
ਦੱਸੋ ਮਾੜਾ ਰੋਡ ਬਾਰੇ ਮਾੜਾ ਦੱਸੋ।
ਕਿੰਨਾ ਬੁਰਾ ਹਾਲ ਆ ਜੀ ਫੈਜ਼ਗੜ੍ਹ ਦੇ ਰੋਡ ਦਾ।
ਬਹੁਤ ਮਾੜਾ ਹਾਲ ਆ ਵੀਰ ਜੀ।
ਠੀਕ ਨਹੀਂ?
ਕਾਫੀ ਟਾਈਮ ਤੋਂ ਪਰੇਸ਼ਾਨ ਆ ਸਾਰਿਆਂ ਲਈ।
ਹੋਰ ਜੀ, ਬਹੁਤ ਜ਼ਿਆਦਾ ਜੀ।
ਬਿਲਕੁਲ, ਨਾਲੇ ਪਿੰਡ ਵੀ ਪੈ ਜਾਂਦੇ ਨੇ ਬਾਈ ਆਲੇ ਦੁਆਲੇ ਨਾਲ ਕਿ ਨਹੀਂ?
ਅੱਗੇ ਕਿੰਨੇ ਪਿੰਡ?
ਚਾਰ ਪਿੰਡ ਪੈਂਦੇ ਨੇ ਜੀ, ਪੰਜ।
ਤੇ ਸਭ ਤੋਂ ਵੱਡੀ ਗੱਲ ਆ ਬਾਈ, ਸਭ ਤੋਂ ਵੱਡੀ ਗੱਲ ਆ ਜਿਹੜਾ ਸਕੂਲ ਆ, ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ ਬਾਈ।
ਮੇਨ ਰੋਡ ਆ ਇਹ। ਛੋਟੇ ਛੋਟੇ ਬੱਚੇ ਨੇ ਵਿਚਾਰੇ, ਕਿਵੇਂ ਬਰਸਾਤ ਚ ਆਉਂਦੇ ਨੇ, ਕਿੰਨਾ ਕਿੰਨਾ ਪਾਣੀ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ।
ਇਹਦੇ ਬਹੁਤ ਧਿਆਨ ਦੇਣ ਦੀ ਲੋੜ ਆ ਵੀਰ ਸਾਰਿਆਂ ਨੂੰ।
ਠੀਕ ਆ ਜੀ।
ਧੰਨਵਾਦ।
ਆਹ ਦੇਖੋ ਜੀ, ਇਹੋ ਜਿਹੇ ਰਿਕਸ਼ੇ ਵਾਲੇ ਜਦੋਂ ਛੁੱਟੀ ਹੁੰਦੀ ਆ ਬੱਚਿਆਂ ਨੂੰ ਨਾ, ਰਿਕਸ਼ੇ ਤੇ ਬੱਚਿਆਂ ਨੂੰ ਉਹਦੇ ਮਾਂ ਪਿਓ ਲੈ ਕੇ ਜਾਂਦੇ ਨੇ ਜਦੋਂ ਆ ਕੇ।
ਚਲੋ ਠੀਕ ਆ ਵੀਰੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਜੀ।
ਵਾਹਿਗੁਰੂ ਜੀ ਕੀ ਫਤਿਹ।